ਸਾਰੀਆਂ ਵੈਰਾਈਟੀਆਂ ਨਾਲੋਂ ਸਿਰਾ ਹੀ ਝਾੜ। ਊਂ ਐਤਕੀ 4, 4.5, 5 ਕੁਇੰਟਲ ਹੀ ਨਿਕਲੀਆਂ ਆਮ ਵੈਰਾਈਟੀ।
ਕਿੰਨਾ ਝਾੜ ਆ ਰਿਹਾ ਪਏ, ਕਿੰਨਾ ਰੇਟ ਰੂਟ ਲੱਗਿਆ? ਵੀਰੋ, ਮੂੰਗੀ ਦੀ ਫਸਲ ਬਾਰੇ ਜਾਣਕਾਰੀ ਲੈ ਕੇ ਆਇਆ। ਇਸ ਵਾਰ ਗਰਮੀ ਬਹੁਤ ਪਈ ਆ, ਮੂੰਗੀਆਂ ਇੰਨੀਆਂ ਪਾਸ ਨਹੀਂ ਹੋਈਆਂ ਵੀ ਜਿੰਨੀ ਕੁ ਉਮੀਦ ਸੀ। ਮੂੰਗੀ ਲੱਗੀ ਬਹੁਤ ਸੀ ਤੇ ਆਹ ਤੁਸੀਂ ਦੇਖ ਸਕਦੇ ਹੋ ਮੂੰਗੀ ਵੱਢੀ ਪਈ ਆ। ਤੇ ਬਾਈ ਹੋਰਾਂ ਨੇ ਪਿਛਲੇ ਸਾਲ ਵੀ ਲਾਈ ਸੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਕਿੰਨਾ ਸਮਾਂ ਹੋ ਗਿਆ ਆਪਾਂ ਨੂੰ ਜੀ ਮੂੰਗੀ ਦੀ ਖੇਤੀ ਕਰਦੇ ਨੂੰ?
10-12 ਸਾਲ ਹੋ ਗਏ ਸਾਨੂੰ ਮੂੰਗੀ ਲਾਉਂਦੇ ਦਾ।
12 ਸਾਲ ਹੋ ਗਏ ਆਲੂ ਵਾਲੇ ਵਾਹਣ 'ਚ?
ਹਾਂਜੀ ਹਾਂਜੀ ਹਾਂਜੀ, ਆਲੂ ਵਾਲੇ ਵਾਹਣ।
ਆਲੂ ਵਾਲੇ 'ਚ। ਤੇ ਇਹ ਵੀ ਆਲੂ ਵਾਲੇ 'ਚ?
ਹਾਂਜੀ ਹਾਂਜੀ, ਆਲੂ ਵਾਲੇ 'ਚ ਹੀ ਲਾਈ।
ਤੇ ਕਿੰਨੇ ਮਤਲਬ ਸਾਲ ਤੋਂ ਲਾ ਰਹੇ ਹੋ ਇਹ ਵੈਰਾਈਟੀ?
ਇਹ 3 ਸਾਲ ਹੋ ਗਏ ਸਾਨੂੰ।
ਕਿਹੜੀ ਵੈਰਾਈਟੀ ਇਹ?
ਇਹ MH 1142।
ਠੀਕ ਹੈ, ਪਿਛਲੇ 3 ਸਾਲਾਂ ਤੋਂ ਇਹ ਲਾ ਰਹੇ ਹੋ।
ਹਾਂ।
ਤੇ ਉਹਦਾ ਤੇ ਇਹਦਾ ਕਿੰਨਾ ਕੁ ਫਰਕ ਹੈ ਜੀ ਝਾੜ ਦਾ?
ਇਹਦਾ ਬਹੁਤ ਵਧੀਆ ਫਰਕ ਆ ਜੀ, ਇੱਕ ਤਾਂ ਟਾਈਮ ਘੱਟ ਲੈਂਦੀ ਆ, ਬਾਕੀ ਝਾੜ ਵਧੀਆ ਇਹਦਾ।
ਕਿੰਨੇ ਟਾਈਮ 'ਚ ਤਿਆਰ ਹੋ ਗਈ ਇਹ?
ਇਹ 60 ਕੁ ਦਿਨਾਂ 'ਚ ਕਟਾਈ ਹੋ ਜਾਂਦੀ ਜੀ।
ਠੀਕ ਹੈ, ਪਿਛਲੇ 3 ਸਾਲਾਂ 60 ਕੁ ਦਿਨਾਂ 'ਚ ਤਿਆਰ ਹੋ ਜਾਂਦੀ ਆ।
ਹਾਂਜੀ ਹਾਂਜੀ।
ਤੇ ਕਿੰਨਾ ਝਾੜ ਆ ਰਿਹਾ ਪਹਿਲਾਂ ਪਿਛਲੇ ਸਾਲਾਂ ਦੇ ਵਿੱਚ?
ਪਹਿਲਾਂ ਵਾਲੀ ਸਾਡੀ ਪਿਛਲੇ ਸਾਲ 7 ਕੁਇੰਟਲ ਨਿਕਲੀ ਸੀਗੀ, ਐਤਕੀ ਥੋੜ੍ਹੇ ਝਾੜ ਘੱਟ ਆ ਜੀ, ਐਤਕੀ 6.5 ਕੁਇੰਟਲ, 6 ਕੁਇੰਟਲ।
ਠੀਕ ਹੈ। ਠੀਕ ਹੈ। ਕਿੰਨਾ ਵਾਹਣ ਲਾਇਆ ਆਪਣਾ?
50 ਕਿੱਲੇ ਸੀਗੇ ਜੀ।
ਐਤਕੀ 50 ਕਿੱਲੇ ਲਾਈ ਸੀ ਮੂੰਗੀ।
ਹਾਂਜੀ ਹਾਂਜੀ, 50 ਕਿੱਲੇ, ਬਾਕੀ ਵੇਚਤੇ, 10 ਕਿੱਲਿਆਂ ਦੀ ਆ ਹੁਣ ਜਿਹੜੀ ਰਹਿ ਗਈ।
6 6.5 ਕੁਇੰਟਲ ਝਾੜ ਆਇਆ ਤੇ ਕਿੰਨਾ ਰੇਟ ਰੂਟ ਲੱਗਿਆ?
8000 ਨੂੰ ਵੇਚ ਕੇ ਆਏ ਜੀ।
ਠੀਕ ਆ, 8 ਛੇ 48, 50, ਆਹਾ
50,000 ਦੇ ਕਰਾਂ।
50,000 ਦੀ ਹੋ ਗਈ, 6.5 ਕੁਇੰਟਲ, 50,000 ਪਲੱਸ ਖਰਚੇ ਖੁਰਚੇ ਕੱਢ ਕੇ 50 ਕੁ ਦੀ ਐਵਰੇਜ ਪੈ ਗਈ।
ਹਾਂਜੀ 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 ਹਾਂ।
ਤੇ ਕਿਵੇਂ ਦੇਖਦੇ ਹੋ ਜੀ ਬੀ ਨੂੰ ਇਹਦਾ?
ਬਹੁਤ ਵਧੀਆ ਜੀ, ਆਮ ਵੈਰਾਈਟੀਆਂ ਸਾਰੀਆਂ ਨਾਲੋਂ ਬਹੁਤ ਵਧੀਆ ਲੱਗਾ ਜੀ।
ਤੇ ਦਾਣਾ ਬਹੁਤ ਮੋਟਾ ਜੀ ਇਹਦਾ।
ਦਾਣਾ ਬਹੁਤ ਮੋਟਾ, ਰੰਗ ਬਹੁਤ ਵਧੀਆ ਮੂੰਗੀ ਦਾ,
ਕੁਆਲਿਟੀ ਵਧੀਆ ਜੀ।
ਤੇ ਬਾਕੀ
ਖਾਣ ਨੂੰ ਬਹੁਤ ਵਧੀਆ, ਕੋਈ ਕੋਕੜੂ ਨਹੀਂ ਹੁੰਦਾ ਜੀ।
ਹਾਂ, ਇਹ ਚੀਜ਼ ਵੀ ਵੱਡੀ ਆ ਵੀ ਖਾਣ ਨੂੰ ਤੇ
ਟੈਸਟੀ ਇੰਨੀ ਆ, ਖਾਣ ਨੂੰ ਬਹੁਤ ਜ਼ਿਆਦਾ ਟੈਸਟੀ ਹੈ।
ਪਹਿਲਾਂ ਆਪਾਂ ਇਹਦੇ ਖੇਤ ਵੀ ਦਿਖਾਏ ਨੇ। ਇਹਦੀ ਇੱਕ ਖਾਸੀਅਤ ਹੈ ਵੀ ਪੂਰੇ ਖੇਤ ਦੇ ਵਿੱਚ ਇੱਕ ਵੀ ਪੱਤਾ ਪੀਲਾ ਨਹੀਂ ਹੁੰਦਾ ਇਸ
ਪੀਲਾ ਨਹੀਂ ਹੁੰਦਾ ਇਹਦਾ, ਇਹਦੇ 'ਚ ਬਿਲਕੁਲ ਪੀਲਾਪਣ ਨਹੀਂ ਆਉਂਦਾ।
ਪੀਲਾਪਣ ਬਿਲਕੁਲ ਨਹੀਂ ਆਉਂਦਾ। ਤੇ MH 11 ਵਾਲੀ ਹਿਸਾਰ ਯੂਨੀਵਰਸਿਟੀ ਦੀ,
ਹਿਸਾਰ ਯੂਨੀਵਰਸਿਟੀ ਦੀ ਵੈਰਾਈਟੀ ਹੈ ਇਹ, ਉਹਨਾਂ ਨੇ ਰਿਸਰਚ ਕੀਤੀ ਹੈ।
ਠੀਕ, ਹਿਸਾਰ ਦੀ ਵੈਰਾਈਟੀ ਆ। 8 7-8 ਕੁਇੰਟਲ ਝਾੜ ਪਿਛਲੇ ਸਾਲਾਂ ਦੇ ਵਿੱਚ ਇਹਦਾ, ਤੇ ਐਤਕੀ ਵੀ 6.5 ਕੁਇੰਟਲ ਵਧੀਆ ਝਾੜ ਦਿੱਤਾ। ਬਾਕੀ ਕਹਿਣ ਨੂੰ ਜੋ ਮਰਜ਼ੀ ਕਹੀ ਜਾਈਏ, ਗਰਮੀ ਦੇ ਵਿੱਚ ਵੀ ਇੰਨਾ ਸੋਹਣਾ ਝਾੜ ਤੇ ਇੰਨੀ ਵਧੀਆ ਦਾਣੇ ਦੀ ਕੁਆਲਿਟੀ ਕੋਈ ਉਹ ਬਿਰਲੀ ਉਹ ਵੈਰਾਈਟੀ ਦਿੰਦੀ ਹੈ ਜੀ।
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਆਮ ਸਾਰੀਆਂ ਵੈਰਾਈਟੀਆਂ ਨਾਲੋਂ ਸਿਰਾ ਹੀ ਝਾੜ। ਊਂ ਐਤਕੀ 4, 4.5, 5 ਕੁਇੰਟਲ ਹੀ ਨਿਕਲੀਆਂ ਆਮ ਵੈਰਾਈਟੀਆਂ।
ਠੀਕ ਹੈ ਜੀ।
ਹਾਂਜੀ।
ਸੋ ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ।